ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਆਪਾਂ ਇੱਧਰ ਕਰਦੇ ਹਾਂ ਘਰ ਦੇ ਕੰਮਕਾਰ। ਸਵੇਰ ਦਾ ਟਾਈਮ ਆ ਜੀ, ਟਾਈਮ ਹੋ ਗਿਆ ਜੀ 9 ਵੱਜ ਗਏ। ਤੇ ਪਹਿਲਾਂ ਠੰਡ ਬਹੁਤ ਜ਼ਿਆਦਾ ਸੀਗੀ, ਹੱਥਾਂ ਪੈਰਾਂ ਦੇ ਕਿਤੇ ਗੜੇ ਗੂੜੇ ਪਏ ਹੋਏ ਨੇ, ਕਈ ਥਾਵਾਂ ਤੇ ਗੜੇ ਪੈ ਗਏ, ਵੈਸੇ ਸਾਡੇ ਤਾਂ ਪਏ ਨਹੀਂ ਤੇ ਬਾਹਲੇ ਥਾਵਾਂ ਤੇ ਗੜੇ ਪੈ ਗਏ, ਇਸ ਕਰਕੇ ਠੰਡ ਹੋ ਗਈ। ਤੇ ਲਓ ਜੀ, ਆਪਾਂ ਕਰਦੇ ਹਾਂ ਘਰ ਦੇ ਕੰਮਕਾਰ, ਸਾਫ ਸਫਾਈਆ। ਤੇ ਲਓ ਜੀ, ਆਪਾਂ ਇੱਧਰ ਸਫਾਈ ਕਰ ਰਹੇ ਹੈਗੇ, ਸੁੰਬਰ ਰਹੇ ਹੈਗੇ। ਕਮਰੇ ਕੁਮਰੇ ਤਾਂ ਸੁੰਬਰ ਤੇ, ਤੇ ਇੱਧਰ ਆਪਾਂ ਰਸੋਈ ਵੀ ਸਾਫ਼ ਕਰਤੀ। ਤੇ ਲਓ ਜੀ, ਆਪਾਂ ਇੱਧਰ ਲੱਗੇ ਹਾਂ ਲਾਉਣ ਪੋਚੇ। ਥੋੜ੍ਹੇ ਜਿਹੇ ਦਿਨਾਂ ਤੋਂ ਝਾੜ ਚੜ੍ਹਾਈ ਕਰਨ ਵਾਲੀ ਹੋ ਜਾਂਦੀ ਹੈ ਸਾਫ਼ ਸਫਾਈ ਆ, ਇਹਨਾਂ ਨਹੀਂ ਗਰਦ ਚੜ੍ਹ ਜਾਂਦੀ ਉੱਪਰ। ਤੇ ਲਓ ਜੀ, ਆਪਣੀ ਇਹ ਰਸੋਈ ਦਾ ਦੇਖੋ ਕਲੀਨ ਹੋ ਗਈ ਬਹੁਤ ਵਧੀਆ। ਲਓ ਜੀ, ਆਪਾਂ ਗੈਸ ਵੀ ਸਾਫ਼ ਕਰਤਾ। ਤੇ ਲਓ ਜੀ, ਆਪਣੀ ਰਸੋਈ ਬਹੁਤ ਵਧੀਆ ਸਾਫ਼ ਹੋ ਗਈ।
ਤੇ ਲਓ ਜੀ, ਆਪਾਂ ਕਮਰਿਆਂ ਕੁਮਰਿਆਂ 'ਚ ਤਾਂ ਲਾ ਤਾ ਪੋਚਾ। ਆਪਾਂ ਸੁੰਬਰਦੇ ਆਂਗੇ। ਕਮਰੇ ਕੁਮਰੇ ਤਾਂ ਸਾਫ਼ ਕਰਤੇ ਸਾਰੇ, ਪੋਚਾ ਵੀ ਲਾਤਾ ਸਰਬਜੀਤ ਨੇ। ਤੇ ਆਪਾਂ ਹੁਣ ਵਿਹੜੇ ਦੀ ਸਫਾਈ ਕਰਦੇ ਆਂਗੇ। ਵਿਹੜਾ ਮੈਂ ਕਿਹਾ ਚੱਲ ਮੈਂ ਸੁੰਬਰ ਦਿੰਦੀ ਹਾਂ, ਕਮਰੇ ਕੁਮਰੇ ਤੂੰ ਸਾਂਭ ਲਈ। ਅੱਜ ਤਾਂ ਧੁੱਪ ਨਿਕਲੀ ਆ ਬਹੁਤ ਵਧੀਆ, ਹਨਾ? ਹੁਣ ਤਾਂ ਦਿਨ ਵੱਡੇ ਹੋ ਗਏ, ਭਾਵੇਂ ਕੋਈ ਮਰਜ਼ੀ ਕੰਮ ਕਰ ਲਾ, ਵੱਡੇ ਵੱਡੇ ਦਿਨ ਆ ਵਧੀਆ। ਛੋਟੇ ਦਿਨਾਂ 'ਚ ਤਾਂ ਹੱਥ ਹੀ ਨਹੀਂ ਖੁੱਲਦਾ ਗਾ, ਉਹ ਹੋ ਗਏ। ਠੰਡ ਹੀ ਲੱਗੀ ਜਾਂਦੀ ਹੈ। ਠੰਡ ਤਾਂ ਅੱਜ ਵੀ ਬਹੁਤ ਸੀਗੀ। ਗੜੇ ਪੈਣ ਕਰਕੇ ਆ, ਗੜੇ ਪਏ ਆ ਕਈ ਥਾਵਾਂ ਤੇ, ਹਨਾ? ਟੂਟੀ ਆ ਜਾਂਦੇ ਫਿਰ ਥੋੜਾ ਜਿਹਾ ਆਪਾਂ ਉਹੀ ਕਰ ਦਾਂਗੇ, ਹਨਾ? ਬੌਕਰ ਨਾਲ ਥੋੜਾ ਥੋੜਾ ਧੋ ਦਿਆਂਗੇ, ਰੇਤਾ ਜਿਹਾ ਨਿਕਲ ਜੂ ਮਾਰ ਕੇ।
ਟੂਟੀ ਸੜਦੀ ਨਹੀਂ ਹੈਗੀ ਹੁਣ।
ਆਪਦੀ ਟੂਟੀ। ਤੇ ਲਓ ਜੀ, ਇੱਧਰ ਆਪਾਂ ਸਾਫ ਸਫਾਈਆ ਵੀ ਕਰਤਾ, ਇੱਧਰ ਆਪਾਂ ਕੱਪੜਾ ਲੀੜਾ ਵੀ ਧੋ ਲਿਆ ਸਾਰਾ। ਤੇ ਲਓ ਜੀ, ਆਪਾਂ ਮੁਰਗੇ ਬਾਹਰ ਛੱਡਤੇ ਸੀ। ਧੁੱਪਾਂ ਨਿਕਲ ਆਈ ਸੀ ਵਧੀਆ ਤੇ ਆਪਾਂ ਇਹਨਾਂ ਨੂੰ ਬਾਹਰ ਛੱਡ ਲਿਆ। ਤੇ ਘਾਹ ਘੂਹ ਜਿਹਾ ਹੁੰਦਾ ਜਾਂਦਾ ਫੇਰ ਫੇਰ, ਤੇ ਮੈਂ ਕਿਹਾ ਚੱਲ ਘਾਹ ਖਾ ਜਾਣਗੇ ਇਹ।
2200 ਦਾ ਟੀਕਾ ਸਾਲ ਭਰ ਨਹੀਂ ਲਵਾਉਣਾ ਪੈਂਦਾ ਸ਼ੂਗਰ ਦਾ, 2200 ਦਾ।
ਲਓ ਜੀ, ਇੱਧਰ ਆਪਾਂ ਚਲਾ ਲਿਆ ਗੈਸ ਤੇ ਆਪਾਂ ਇੱਥੇ ਰੱਖ ਲਿਆ ਫਰਾਈ ਵੀਲ ਤੇ ਆਪਾਂ ਇਹਦੇ ਵਿੱਚ ਪਾਉਣੇ ਆ ਤੇਲ।
ਤੇ ਆਪਾਂ ਤੇਲ ਪਾ ਲਿਆ ਤੇ ਆਪਾਂ ਲਾਉਣੇ ਆ ਸਾਗ ਨੂੰ ਤੜਕਾ। ਤੇ ਲਓ ਜੀ, ਆਪਾਂ ਇੱਧਰ ਪਹਿਲਾਂ ਪਾਉਣੇ ਆ ਲਸਣ, ਕਲਕਾਉਣੇ ਆਗੇ। ਪਹਿਲਾਂ ਆਪਾਂ ਲਸਣ ਪਕਾਵਾਂਗੇ। ਤੇ ਲਓ ਜੀ, ਆਪਾਂ ਇਹ ਸਾਗ ਬਣਾਇਆ ਸੀਗਾ, ਕੱਲ੍ਹ ਬਣਾਇਆ ਸੀ। ਤੇ ਆਪਾਂ ਵਿੱਚ ਦੀ ਸਬਜ਼ੀ ਵੀ ਬਣਾ ਲੈਂਦੇ ਹੁੰਦੇ ਹਾਂ। ਇੱਕ ਡੰਗ ਸਾਗ ਬਣਾ ਲੈਂਦੇ ਹਾਂ, ਵਿੱਚ ਦੀ ਸਬਜ਼ੀ ਬਣਾ ਲੈਂਦੇ ਹਾਂ। ਤੇ ਲਓ ਜੀ, ਆਪਾਂ ਪਾਉਣੇ ਆ ਵਿੱਚ ਮਿਰਚਾਂ ਹਰੀਆਂ ਤੇ ਪਿਆਜ਼। ਆਪਾਂ ਵਿੱਚ ਦੀ ਸਬਜ਼ੀ ਬਣਾ ਲੈਂਦੇ ਹਾਂ, ਵਿੱਚ ਦੀ ਸਾਗ ਰੱਖ ਲੈਂਦੇ ਹਾਂ ਬਣਾ ਕੇ, ਵਿੱਚ ਦੀ ਸਬਜ਼ੀ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਇਹ ਟਮਾਟਰ ਚੀਰਦੇ ਹਾਂ, ਕੱਟਦੇ ਹਾਂ ਇਹ ਆਪਾਂ ਬਰੀਕ ਬਰੀਕ, ਆਪਾਂ ਇਹ ਵੀ ਵਿੱਚ ਪਾਵਾਂਗੇ। ਜਦੋਂ ਆਪਣੇ ਪਿਆਜ਼ ਭੁੱਜ ਗਏ, ਆਪਾਂ ਉਦੋਂ ਵਿੱਚ ਪਾਵਾਂਗੇ ਇਹਨੂੰ। ਆਪਣੇ ਪਿਆਜ਼ ਭੁੱਜ ਰਹੇ ਆ ਜੀ। ਚਲੋ ਜੀ, ਆਪਣੇ ਪਿਆਜ਼ ਭੁੱਜ ਗਏ ਤੇ ਆਪਾਂ ਇਹ ਵਿੱਚ ਪਾਉਣੇ ਆ ਟਮਾਟਰ। ਤੇ ਲਓ ਜੀ, ਆਪਣਾ ਇਹ ਮਸਾਲਾ ਬਣ ਗਿਆ। ਪਿਆਜ਼ ਭੁੱਜ ਗਏ, ਆਪਾਂ ਟਮਾਟਰ ਵੀ ਪਾਉਣੇ ਨੇ, ਆਪਾਂ ਪਾਉਣੇ ਇਹਦੇ ਵਿੱਚ ਸਾਗ। ਤੇ ਲਓ ਜੀ, ਆਪਾਂ ਥੋੜ੍ਹਾ ਜਿਹਾ ਇਹ 'ਚ ਪਾਉਣੇ ਆ ਪਾਣੀ। ਸਾਗ ਤਾਂ ਹੁਣ ਥੋੜ੍ਹੇ ਦਿਨਾਂ ਦਾ ਪ੍ਰਾਹੁਣਾ ਬਸ, ਪੱਕੀਆਂ ਪਈਆਂ ਸਰ੍ਹਵਾਂ।